ਇਹ ਕਿਤੇ ਮੇਰਾ ਨਾ ਕਿਤੇ ਕੂੰਡਾ ਕਰ ਦਿਓ। ਤਿੰਨ ਵਾਰੀ ਐਮਐਲਏ ਰਹਿ ਲਿਆ ਹੋਵੇ, ਦੋ ਵਾਰੀ ਵਜ਼ੀਰ ਰਹਿ ਰਹਿ ਲਿਆ ਹੋਵੇ ਤੇ ਕੋਈ ਲਾਲਚ ਨਹੀਂਗਾ। ਆਪਾਂ ਜਿੰਨੀ ਵੱਧ ਵੋਟ ਨਾਲ ਜਿੱਤਾਂਗੇ, ਉਨੀ ਸਪੀਡ ਨਾਲ ਕੰਮ ਸਰਕਾਰੇ ਦਰਬਾਰੇ ਵੀ ਤੁਹਾਡੇ ਹੋਣ ਲੱਗ- ਲੱਗ ਪੈਣੇ ਆ। ਜਦੋਂ ਮੌਕਾ ਮੈਨੂੰ ਮਿਲਿਆ ਸੀ, ਕੱਲੇ ਕੱਲੇ ਘਰ ਬੱਤੀ ਪਹੁੰਚਾਤੀ ਸੀ। ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਨੀਂਹ ਪੱਥਰ ਰੱਖ ਕੇ ਗਏ। ਔਰ ਕਿੱਥੋਂ ਸ਼ੁਰੂਆਤ ਕੀਤੀ? ਆਪਣੇ ਹਲਕੇ ਤੋਂ। ਪਿਛਲੀਆਂ ਸਰਕਾਰਾਂ ਦੀਆਂ ਕਾਰਗੁਜ਼ਾਰੀਆਂ ਤੇ ਜਿਹੜੇ ਹੁਣ ਕੰਮ ਚੱਲਣ ਡਏ ਆ, ਇਹ ਸਾਰੀਆਂ ਚੀਜ਼ਾਂ ਆਪਾਂ ਸਾਹਮਣੇ ਰੱਖ ਕੇ ਤੇ ਆਹ ਜਿਹੜਾ ਬਾਈ ਇਲੈਕਸ਼ਨ ਆਇਆ, ਇਹਦੇ ਬਾਰੇ ਆਪਾਂ ਸਾਰਿਆਂ ਨੇ ਸੋਚਣਾ ਹੈ। ਦੇਖੋ, ਮੈਨੂੰ ਜਦੋਂ ਜਦੋਂ ਵੀ ਮੌਕਾ ਮਿਲਿਆ, ਤੁਸਾਂ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ, ਉਦੋਂ ਉਦੋਂ ਹੀ ਮੇਰੀ ਕੋਸ਼ਿਸ਼ ਰਹੀ ਆ। ਮੈਂ ਇਹ ਨਹੀਂ ਕਹਿੰਦਾ ਕਿ ਸੌ ਪਰਸੈਂਟ ਕੰਮ ਮੁੱਕ ਗਏ ਹੋਣਗੇ ਜਾਂ ਸਾਰੇ ਹੀ ਕੰਮ ਕੰਪਲੀਟ ਹੋ ਗਏ ਹੋਣਗੇ, ਪਰ ਮੈਂ ਇਸ ਗੱਲ ਦਾ ਮਾਣ ਮਹਿਸੂਸ ਕਈ ਵਾਰਾਂ ਕਰਦਾ ਕਿ ਜਿਹੜਾ ਵੀ ਮੇਰੇ ਕੋਲ ਭੈਣ ਭਰਾ ਆਇਆ, ਜਿਹੜਾ ਵੀ ਕੋਈ ਚੱਲ ਕੇ ਆਇਆ, ਸਰਪੰਚ ਸਾਹਿਬ ਆਏ ਆ ਜਾਂ ਕੋਈ ਵੀ ਸੱਜਣ ਆਇਆ ਆਪਣੇ ਕੰਮ ਲਈ, ਉਹ ਨਿਰਾਸ਼ ਹੋ ਕੇ ਨਾ ਜਾਵੇ। ਔਰ ਜਿੱਥੋਂ ਤੱਕ ਮੈਂ ਸਮਝਦਾ, ਕਾਫੀ ਹੱਦ ਤੱਕ ਆਪਾਂ ਕਾਮਯਾਬ ਵੀ ਰਹੇ। ਔਰ ਅੱਜ ਵੀ ਜੇ ਤੁਹਾਡੇ ਵਿੱਚ ਮੈਂ ਖਲੋਤਾ ਆ, ਇਹ ਵੀ ਤੁਹਾਡੀ ਬਦੌਲਤ ਆ। ਜੇ ਤੁਸੀਂ ਐਡਾ ਵੱਡਾ ਹੁੰਗਾਰਾ ਭਰਿਆ, ਸਾਥ ਦਿੱਤਾ, ਜਦੋਂ ਸਰਵੇ ਹੁੰਦੇ ਆ ਉਦੋਂ ਪਾਰਟੀਆਂ ਸਰਵੇ ਕਰਦੀਆਂ ਕੌਣ ਜਿੱਤ ਸਕਦਾ, ਕਿਹੜਾ ਇਨਸਾਨ ਵਾਗਡੋਰ ਸਾਂਭ ਸਕਦਾ ਹਲਕੇ ਦੀ, ਉਹਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਆ। ਕਈ ਵਾਰ ਤੁਹਾਨੂੰ ਨਹੀਂ ਪਤਾ ਲੱਗਦਾ, ਕਈ ਵਾਰ ਤੁਹਾਡੇ ਤੱਕ ਗੱਲ ਨਹੀਂ ਆਉਂਦੀ, ਸਰਸਰੀ ਗੱਲ ਹੁੰਦੀ ਆ, ਪਰ ਜੋ ਅਲਫਾਜ਼ ਤੁਹਾਡੇ ਮੂੰਹੋਂ ਨਿਕਲੇ ਹੋਣ, ਉਹ ਪਾਰਟੀਆਂ ਉਹਨੂੰ ਸਰਵੇ ਕਹਿੰਦੀਆਂ ਨੇ। ਸੋ ਉਹਦੇ ਵਿੱਚ ਵੀ ਤੁਹਾਡਾ ਬਹੁਤ ਵੱਡਾ ਸਾਥ ਰਿਹਾ। ਔਰ ਜਿੱਥੋਂ ਤੱਕ ਕੰਮਾਂ ਦਾ ਤਾਲੁਕਾਤ ਆ, ਉਹ ਤੇ ਦੇਖੋ ਆਪਾਂ ਕਰਨੇ ਕਰਨੇ ਆ। ਜਿਹੜਾ ਇਨਸਾਨ ਨੂੰ ਤੁਸੀਂ ਚਾਅ ਨਾਲ ਵੋਟਾਂ ਪਾਉਂਦੇ ਜੇ, ਭਾਵੇਂ ਉਹ ਸਰਪੰਚ ਸਾਹਿਬ ਹੋਣ, ਮੈਂਬਰ ਸਾਹਿਬਾਨ ਹੋਣ, ਜਿਹੜੇ ਇਨਸਾਨ ਨੂੰ ਤੁਸੀਂ ਚੁਣਦੇ ਜੇ, ਭਾਵੇਂ ਐਮਐਲਏ ਚੁਣਦੇ ਜੇ, ਤੁਹਾਡੀਆਂ ਆਸਾਂ ਵੀ ਉਹਦੇ ਤੇ ਹੁੰਦੀਆਂ। ਔਰ ਬਗਾਨਿਆਂ ਤੇ ਥੋੜਾ ਆਸਾਂ ਹੋਣੀਆਂ। ਜਿੱਥੇ ਚਾਅ ਤੇ ਚਾਅ ਨਾਲ ਵੋਟਾਂ ਪੈਣ, ਉੱਥੇ ਆਸ ਵੀ ਹੁੰਦੀ ਆ। ਔਰ ਜਿੱਥੋਂ ਤੱਕ ਮੈਨੂੰ, ਮੈਂ ਹੁਣੇ ਗੱਲ ਕਰਨ ਡਿਆ ਸਾਂ ਫੌਜੀ ਸਾਹਿਬ ਨਾਲ ਵੀ, ਆਂਦੇ ਵੀ ਤੁਹਾਡੇ ਟਾਈਮ ਦੀਆਂ ਹੀ ਸਾਰੀਆਂ ਇੱਟਾਂ ਉੱਟਾਂ ਲੱਗੀਆਂ ਸ਼ਾਇਦ ਜਦੋਂ ਉਦੋਂ ਆਪਾਂ ਹੋਂਦ ਸਾਂ। ਕਿਉਂ ਜੀ ਸਰਪੰਚ ਸਾਹਿਬ, ਇਹੋ ਗੱਲ? ਦੇਖੋ, ਮੈਨੂੰ ਤੇ ਇੱਕੋ ਇੱਕ ਮੇਰੇ ਮਨ 'ਚ ਖਾਹਿਸ਼ ਹੁੰਦੀ ਸੀ ਕਿ ਆ ਜਿਹੜੇ ਡੇਰਿਆਂ ਤੇ ਅੱਜ ਆ ਡੇਰਿਆਂ ਦਾ ਹੀ ਇਕੱਠ ਆ, ਸਾਰੇ ਬੈਕਾਂ ਦਾ ਇਕੱਠ ਆ, ਤੇ ਜੇ ਇੱਥੋਂ ਤੱਕ ਆਪਾਂ ਚੱਲ ਕੇ ਆ ਗਏ ਆ ਜਾਂ ਇੱਥੋਂ ਪੱਕੇ ਪੱਕੇ ਲੰਘ ਗਏ ਆ, ਇਹ ਮੇਰਾ ਖਿਆਲ ਉਦੋਂ ਪਹਿਲੀਆਂ ਦੇ ਵਿੱਚ ਮੇਰਾ ਖਿਆਲ ਇੱਥੋਂ ਰਸਤੇ ਦੇ ਵਿੱਚੋਂ ਸਾਈਕਲ ਤੇ ਵੀ ਨਹੀਂ ਕੋਈ ਜਾ ਸਕਦਾ ਹੁੰਦਾ, ਜਿਹੜੇ ਹਾਲਾਤ ਸੀਗੇ। ਔਰ ਸਭ ਤੋਂ ਵੱਡੀ ਡਿਮਾਂਡ ਸੀ ਇਸ ਇਲਾਕੇ ਦੀ, ਭਾਵੇਂ ਛੀਨੇ ਵਾਲੇ ਸੀਗੇ ਭਾਵੇਂ ਇੱਥੋਂ ਵਾਲੇ ਸੀਗੇ, ਪਿੰਡ ਨਾਲੋਂ ਪੱਕੇ ਤੌਰ ਤੇ ਤੁਸੀਂ ਕੱਟੇ ਹੁੰਦੇ ਸੀ, ਐ ਉੱਤੋਂ ਦੀ ਘੁੰਮ ਕੇ ਆਉਣਾ ਤੇ ਛੀਨਿਆਂ ਥਾਣੀ ਫਿਰ ਵਲ ਕੇ ਤੁਸੀਂ ਇੱਥੇ ਪਹੁੰਚਦੇ ਹੁੰਦੇ ਸੀ, ਕਿਉਂਕਿ ਭੁੱਚਰ ਖੁਰਦ ਦਾ ਤੇ ਹਵੇਲੀਆਂ ਦਾ ਇਹ ਆਪਸ 'ਚ ਇੱਕ ਨਖਾਸੂ ਪੈਣ ਕਰਕੇ, ਡਿਫੈਂਸ ਦੀ ਡਰੇਨ ਪੈਣ ਕਰਕੇ ਇੱਕ ਲਿੰਕ ਟੁੱਟਾ ਹੁੰਦਾ ਸੀਗਾ। ਔਰ ਮੈਨੂੰ ਇਹ ਵੀ ਯਾਦ ਆ, ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਤੇ ਜਿੱਦਣ ਇਲੈਕਸ਼ਨ ਡਿਕਲੇਅਰ ਹੋ ਗਿਆ ਤੇ ਤੁਹਾਡਾ ਡਿਫੈਂਸ ਵਾਲਾ ਪੁਲ ਫੇਰ ਵੀ ਨਹੀਂ ਸੀ ਬਣਿਆ, ਪਰ ਇਲੈਕਸ਼ਨ ਡਿਕਲੇਅਰ ਹੋਣ ਤੋਂ ਬਾਅਦ ਮੈਂ ਉਦਣ ਹੀ ਚੈੱਕ ਵੀ ਕਟਾਏ ਤੇ ਮੰਡੀਕਰਨ ਬੋਰਡ ਨੂੰ ਪੈਸੇ ਵੀ ਦਿੱਤੇ ਤੇ ਪ੍ਰਮਾਤਮਾ ਦੀ ਮਿਹਰ ਐਸੀ ਹੋ ਗਈ ਵੀ ਪੁਲ ਵੀ ਬਣ ਗਿਆ ਔਰ ਸਾਰੇ ਆਪਾਂ ਇੱਕ ਦੂਜੇ ਨਾਲ ਜੁੜ ਗਏ। ਅੱਜ ਮੈਂ ਤੇ ਅੰਗਦ ਹੁਣੀ ਆਉਣ ਡੇ ਸਾਂ ਇੱਕੋ ਕਾਰ ਤੇ, ਮੈਂ ਕਿਹਾ ਇਹ ਵੀ ਰੱਬ ਨੇ ਮੇਰੇ ਤੋਂ ਸੇਵਾ ਲੈਣੀ ਸੀ ਤੇ ਚੈੱਕ ਕਟਾਤਾ, ਪਰ ਹਾਲਾਂ ਮੈਂ ਉਸ ਗੱਲ ਵੱਲ ਨਹੀਂ ਜਾਣਾ ਚਾਹੁੰਦਾ। ਦੋ ਕਰੋੜ ਛਪੰਜਾ ਲੱਖ ਮੈਨੂੰ ਅੱਜ ਵੀ ਚੇਤਾ, ਦੋ ਕਰੋੜ ਛਪੰਜਾ ਲੱਖ ਦਾ ਚੈੱਕ ਮੈਂ ਉਦਣ ਕਟਾ ਕੇ ਤੇ ਮੰਡੀਕਰਨ ਬੋਰਡ ਨੂੰ ਦਿੱਤਾ ਸੀ। ਪਰ ਜੇ ਮੈਂ ਗੱਲ ਕਵਾਂ, ਮੇਰਾ ਮਨ ਨਹੀਂ ਸੀਗਾ ਵੀ ਇਹੋ ਜਿਹਾ ਪੁਲ ਬਣੇ। ਇਹ ਪੁਲ ਉਸ ਤਰੀਕੇ ਦਾ ਨਹੀਂ ਬਣਿਆ ਜਿਹੜੇ ਤਰੀਕੇ ਦਾ ਮੈਂ ਚਾਹੁੰਦਾ ਸਾਂ, ਕਿਉਂਕਿ ਕਈ ਵਿੱਚ ਕੰਮ ਚੱਲ ਪਏ, ਹੁਣ ਮੈਂ ਕੀ ਨਾਂ ਲੈਣਾ, ਜਿਹੜੇ ਬੰਦੇ ਇੱਥੇ ਤੁਰ ਹੀ ਗਏ ਦੁਨੀਆ ਤੋਂ, ਨਾਂ ਆਪਾਂ ਕੀ ਲੈਣਾ। ਇਹ ਪੁਲ ਐਡਾ ਵਧੀਆ ਬਣ ਜਾਣਾ ਸੀ, ਅੰਮ੍ਰਿਤਸਰ ਵਰਗੇ ਫਲਾਈਓਵਰ ਵਰਗਾ ਬਣਨਾ ਸੀ ਇਹ ਪੁਲ। ਕੋਈ ਪੈਸਾ ਚੱਜ ਸਵਾਦ ਨਾਲ ਲਾਇਆ ਹੀ ਨਹੀਂ ਕਿਸੇ ਨੇ, ਮੁੜ ਕੇ ਪੈਸੇ ਲਿਆਉਣ ਵਾਲੇ ਤੇ ਚਲੋ ਆ ਹੀ ਜਾਂਦੇ ਨੇ, ਖਾਣ ਵਾਲੇ ਬੰਦੇ ਜ਼ਿਆਦਾ ਧਿਆਨ ਪੈ ਗਿਆ ਇਹਨਾਂ ਦਾ, ਇਹ ਸਰਕਾਰਾਂ ਦਾ ਖਾਣ ਵਾਲੇ ਬੰਦੇ ਧਿਆਨ ਜ਼ਿਆਦਾ ਪੈ ਗਿਆ। ਔਰ ਮੈਂ ਅੱਜ ਤੁਹਾਨੂੰ ਫੇਰ ਇਹ ਗੱਲ ਕਹਿ ਕੇ ਚੱਲਿਆ, ਦੇਖੋ ਬੜੀਆਂ ਵੱਡੀਆਂ ਪ੍ਰਾਪਤੀਆਂ ਨੇ ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਦੀਆਂ।
ਬਹੁਤ ਵੱਡੀਆਂ ਪ੍ਰਾਪਤੀਆਂ ਮੈਂ ਗਿਣਾਉਣ ਲੱਗ ਪਾਂ ਤੇ ਮੇਰਾ ਖਿਆਲ ਆ ਸ਼ਾਮ ਪੈ ਜੂਗੀ। ਕਿੱਥੇ ਦਸ ਲੱਖ ਦਾ ਬੀਮਾ ਯੋਜਨਾ ਆ ਗਈ ਹੈ। ਹੁਣ ਵੇਖੋ, ਕਿਸੇ ਭੈਣ ਭਰਾ ਦਾ ਕੋਈ ਇਲਾਜ ਕਰਾਉਣਾ ਹੋਵੇ ਤੇ ਜੇਬਾਂ ਖਾਲੀ ਹੋ ਜਾਂਦੀਆਂ ਜਦੋਂ ਹਸਪਤਾਲਾਂ ਦਾ ਮੂੰਹ ਵੇਖਣਾ ਪੈਂਦਾ ਆ। ਜੇਬਾਂ ਕੀ, ਘਰ ਖਾਲੀ ਹੋ ਜਾਂਦੇ ਆ। ਗਹਿਣਾ ਜਿਹੜਾ ਆ ਉਹ ਵੇਚਣਾ ਤੱਕ, ਮੈਂ ਉਹ ਵੀ ਪਰਿਵਾਰ ਵੇਖੇ ਜਿਨ੍ਹਾਂ ਦੇ ਗਹਿਣੇ ਵੀ ਵਿਕ ਗਏ ਆ। ਔਰ ਦਸ ਲੱਖ ਰੁਪਈਆ ਸਰਕਾਰ ਨੇ ਆਪ ਜ਼ਿੰਮੇਵਾਰੀ ਚੁੱਕ ਲਈ। ਇਹ ਨਹੀਂ ਇੱਕ ਵਾਰੀ ਦੀ ਚੁੱਕੀ, ਹਰ ਸਾਲ ਦਸ ਲੱਖ ਦਾ ਬੀਮਾ ਉਸ ਪਰਿਵਾਰ ਲਈ ਹੋਊਗਾ। ਇਹ ਛੋਟੀ ਗੱਲ ਹੈ? ਇੱਥੇ ਤੇ ਹੁਣ ਲਾਲ ਲਕੀਰ ਵਾਲੇ ਸੰਗਤ ਘੱਟ ਆ, ਬਾਕੀ ਆ ਪਿੰਡਾਂ ਵਾਲੇ ਬੈਠੇ ਆ। ਹੋਰ ਵੀ ਜਿਹੜੀ ਲਾਲ ਲਕੀਰ ਵਾਲੇ ਮਸਲੇ ਆ, ਉਹ ਵੀ ਹੱਲ ਕੀਤੇ। ਇੱਥੇ ਬਸ ਨਹੀਂ ਆ। ਮੇਰਾ ਖਿਆਲ ਮੇਰੇ ਕੋਲ ਤੁਸੀਂ ਆਏ ਜੇ, ਤੁਸੀਂ ਇਹ ਨਾ ਸੋਚਿਓ ਵੀ ਕੋਈ ਚੈੱਕ ਛੋਟਾ ਆ ਜਾਂ ਇਹ ਨਾ ਸਰਪੰਚ ਸਾਹਿਬ ਸੋਚ ਲਿਓ ਸਾਰੇ। ਤੁਸੀਂ ਜਿੰਨੇ ਕਹੋਗੇ, ਜਿੰਨੀਆਂ ਬੈਂਕਾਂ ਕਹੋਗੇ, ਜਿੰਨੀਆਂ ਵੀ ਸੜਕਾਂ ਵੀ ਜਿਹੜੀਆਂ ਤੁਸੀਂ ਇਹ ਮੈਨੂੰ ਲਿਖਾ ਦਿਓ, ਕਿਸੇ ਦਿਨ ਆ ਕੇ ਮੇਰੇ ਕੋਲ ਆ ਜਿਓ। ਆ ਹੁਣ ਦਸਾਂ ਵੀਹਾਂ ਦਿਨਾਂ ਦਾ ਇਲੈਕਸ਼ਨ ਦਾ ਕੰਮ ਜਿਹੜਾ ਮਗਿਆ ਆ, ਤੁਹਾਨੂੰ ਨਾ ਕੋਈ ਨਹੀਂ, ਪਰ ਇੱਕ ਫੈਸਲਾ ਜ਼ਰੂਰ ਕਰਿਓ, ਵੋਟ ਨਾ ਹੁਣ ਇੱਧਰ ਉੱਧਰ ਜਾਵੇ। ਇਹ ਜਿਹੜੇ ਆ ਤੁਰੇ ਫਿਰਦੇ ਆ ਨਾ ਅਕਾਲੀਆਂ ਵਾਲੇ, ਉਹ ਦੂਜੇ ਤਿੰਨ ਚਾਰ ਹੋਰ ਆ ਗਏ ਆ ਹੁਣ ਮੈਦਾਨ 'ਚ ਤੇ ਆ ਗਏ, ਇਹਨਾਂ ਨੇ ਕਿਸੇ ਨੇ ਕੱਖ ਨਹੀਂ ਜੇ ਸਵਾਰਨਾ ਨਾ। ਅੱਗੇ ਆਪਾਂ ਇਹਨਾਂ ਨੂੰ ਪਰਤਾਇਆ, ਆਪਾਂ ਅੱਠ ਸਾਲ ਪਿਛਾਂਹ ਪੈ ਗਏ ਅੱਗੇ ਆਪਾਂ। ਜੇ ਕਿਤੇ ਇਹੋ ਅੱਠ ਸਾਲ ਸਾਨੂੰ ਹੋਰ ਮਿਲ ਜਾਂਦੇ, ਮੈਨੂੰ ਹੋਰ ਮਿਲ ਜਾਂਦੇ, ਮੈਂ ਮੇਰਾ ਖਿਆਲ ਆ ਇੱਥੇ ਐ ਐਸ ਰੁੱਖ ਤਰਦੇ ਹੀ ਜਾਣਾ ਸੀ ਸਾਰਿਆਂ ਨੇ। ਇਹੋ ਜਿਹਾ ਵਧੀਆ ਕੰਮ ਬਣਾ ਦੇਣਾ ਸੀ ਤੁਹਾਡਾ ਸੜਕਾਂ ਦਾ। ਅੱਜ ਠੀਕ ਆ, ਦੇਰ ਆਏ ਦਰੁਸਤ ਆਏ। ਜੇ ਅੱਜ ਸੀਐਮ ਸਾਹਿਬ ਨੇ ਉਦਣ ਵੀ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਉਦਘਾਟਨ, ਤੁਸੀਂ ਵੀ ਆਏ ਸੀ ਸਾਰੇ, ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਨੀਂਹ ਪੱਥਰ ਰੱਖ ਕੇ ਗਏ। ਔਰ ਕਿੱਥੋਂ ਸ਼ੁਰੂਆਤ ਕੀਤੀ? ਆਪਣੇ ਹਲਕੇ ਤੋਂ। ਇਹ ਛੋਟੀਆਂ ਗੱਲਾਂ ਨੇ? ਦੇਖੋ, ਮੈਂ ਤੇ ਇੱਕੋ ਗੱਲ ਕਹਿੰਦਾ ਹੁੰਨਾ, ਨੀਤ ਸਾਫ਼ ਹੋਵੇ ਤੇ ਕੁਦਰਤ ਫਲ ਦਿੰਦੀ ਆ, ਜੇ ਨੀਤ ਬਦਨੀਤ ਹੋਵੇ ਫਿਰ ਕੰਮ ਸਿਰੇ ਵੀ ਨਹੀਂ ਜੇ ਚੜ੍ਹਦੇ। ਸੋ ਇਸ ਕਰਕੇ ਤਗੜੇ ਹੋ ਕੇ ਆਪਾਂ ਇਹ ਜਿਹੜਾ ਮੌਕਾ ਜਿਹੜਾ ਆ ਇਹ ਗਵਾਇਓ ਨਾ। ਆ ਡੇਢ ਸਾਲ ਦੇ ਵਿੱਚ ਡਿਵੈਲਪਮੈਂਟ ਦੀ ਹਨੇਰੀ ਲਿਆ ਦਿਆਂਗੇ। ਮੇਰਾ ਖਿਆਲ ਆ ਤਿੰਨ ਚਾਰ ਸੌ ਟਰਾਂਸਫਾਰਮਰ ਤੇ ਮੈਂ ਚੜ੍ਹਾ ਹੀ ਦਿੱਤਾ ਹੋਣਾ ਮੇਰਾ ਖਿਆਲ, ਜੇ ਤੁਹਾਡਾ ਕੋਈ ਰਹਿ ਗਿਆ ਹੋਊਗਾ ਉਹ ਵੀ ਚੜ੍ਹ ਜਾਊਗਾ। ਕੋਈ ਬਿਜਲੀ ਦੇ ਕੰਮ, ਸੜਕਾਂ ਦੇ ਕੰਮ, ਰਸਤਿਆਂ ਦੇ ਕੰਮ, ਇਹ ਕੋਈ ਰਹਿਣ ਨਹੀਂ ਮੈਂ ਦੇਣਾ, ਸਾਰੇ ਮੁਕੰਮਲ ਕਰਾ ਕੇ ਦੇਣੇ ਆ। ਔਰ ਮੈਨੂੰ ਇਹ ਵੀ ਯਾਦ ਆ, ਜਦੋਂ ਮੌਕਾ ਮੈਨੂੰ ਮਿਲਿਆ ਸੀ, ਕੱਲੇ ਕੱਲੇ ਘਰ ਬੱਤੀ ਪਹੁੰਚਾਤੀ ਸੀ। ਆ ਤੁਸੀਂ ਹੁਣ ਦੱਸੋ ਬਾਈਕਾਂ ਵਾਲੇ, ਮੇਰਾ ਖਿਆਲ ਅੱਜ ਬਾਈਕਾਂ ਵਾਲੇ ਸਾਰੇ ਇੱਥੇ ਬੈਠੇ ਹੋਣਗੇ। ਕੱਲੇ ਕੱਲੇ ਘਰ ਚੌਵੀ ਘੰਟੇ ਬੱਤੀ ਪਹੁੰਚਾਤੀ ਆ ਤੇ ਦਵਾਨੀ ਇੱਕ ਵੀ ਨਹੀਂ ਉਦੋਂ ਲੱਗਣ ਦਿੱਤੀ। ਜਿਹੜਾ ਮੈਨੂੰ ਕੋਈ ਫੰਡ ਆਉਂਦਾ ਸੀ, ਮੈਂ ਉਹਦੇ ਚੋਂ ਹੀ ਬੱਤੀ ਵਾਲਿਆਂ ਨੂੰ ਪੇਮੈਂਟਾਂ ਕਰ ਦਿੰਦਾ ਹੁੰਦਾ ਸੀ। ਸੋ ਕੱਲੇ ਕੱਲੇ ਘਰ ਚੌਵੀ ਘੰਟੇ, ਜੇ ਅੱਜ ਬਾਈਕਾਂ ਦੇ ਬੱਤੀ ਚੌਵੀ ਘੰਟੇ, ਮੇਰਾ ਖਿਆਲ ਤੁਹਾਡੇ ਕੋਈ ਸ਼ਾਇਦ ਕੋਈ ਟਾਵੀਂ ਵਿਰਲੀ ਬਹਿਕ ਰਹਿ ਗਈ ਹੋਵੇ, ਕੱਲੇ ਕੱਲੀ ਬਹਿਕ ਦੇ ਉੱਤੇ ਚੌਵੀ ਘੰਟੇ ਬੱਤੀ ਆ ਗਈ ਕਿ ਨਹੀਂ ਆ ਗਈ ਜੀ? ਸਿਰੇ ਲੱਗ ਗਈਆਂ। ਇਹ ਦੇਖੋ, ਜੇ ਆਪਾਂ ਕੰਮ ਕਰਨਾ ਹੋਵੇ ਤਾਂ ਕੰਮ ਤੇ ਮੁੱਕਦੇ ਹੀ ਨਹੀਂਗੇ। ਜੇ ਆਪਾਂ ਨਹੀਂ ਕਰਨਾ ਤੇ ਫਿਰ ਪੰਜ ਸਾਲ ਦੇ ਉਵੇਂ ਹੀ ਅੱਗੇ ਲੰਘ ਹੀ ਗਏ ਆ, ਸਾਰਿਆਂ ਦੇ ਲੰਘ ਗਏ ਆ। ਇਹ ਆਪਾਂ ਹੁਣ ਸਪੀਡ ਫੜਨੀ ਆ ਔਰ ਤੁਸੀਂ ਸਾਥ ਦੇਣਾ, ਸਪੀਡ ਤੁਸੀਂ ਫੜਾਉਣੀ ਆ, ਇਹ ਤੁਹਾਡੇ ਹੱਥ ਆ ਵਾਗਡੋਰ। ਜਿੰਨੀ ਸਪੀਡ ਵਧਾ ਦਿਓਗੇ, ਸਮਝੇ ਜੇ ਸਪੀਡ ਦਾ ਮਤਲਬ, ਐਕਸੀਲੇਟਰ ਜਿੰਨਾ ਦੇ ਦਿਓਗੇ ਤੇ ਮੈਨੂੰ ਓਨੀ ਤੇਜ਼ੀ ਰਫ਼ਤਾਰ ਨਾਲ ਕੰਮ ਕਰਨ ਦਾ ਮੌਕਾ ਮਿਲ ਜੂਗਾ। ਕਹਿਣ ਤੋਂ ਭਾਵ ਕਿ ਆਪਾਂ ਜਿੰਨੀ ਵੱਧ ਵੋਟ ਨਾਲ ਜਿੱਤਾਂਗੇ, ਓਨੀ ਸਪੀਡ ਨਾਲ ਕੰਮ ਸਰਕਾਰੇ ਦਰਬਾਰੇ ਵੀ ਤੁਹਾਡੇ ਹੋਣ ਲੱਗ ਪੈਣੇ ਆ, ਕਿਉਂਕਿ ਸਾਰਿਆਂ ਦੇ ਨਿਗਾਹ ਇਸ ਵੇਲੇ ਤਰਨਤਾਰਨ ਹਲਕੇ ਤੇ ਆ ਕਿ ਇੱਥੇ aam aadmi party ਦੀ, ਸਾਹਿਬ ਭਗਵੰਤ ਸਿੰਘ ਮਾਨ ਦੀ ਕਿੰਨੀ ਲੀਡ ਹੁੰਦੀ ਆ ਤੇ ਫੇਰ ਗੱਡੀ ਚੱਲਣੀ ਜੇ। ਕਿਤੇ ਇਹ ਨਾ ਕਿਹੋ ਵੀ ਚੱਲ ਸਾਡੀਆਂ ਪੰਜਾਂ ਚੋਂ ਵੋਟਾਂ ਨਾਲ ਕੀ ਫਰਕ ਪੈਂਦਾ, ਫਲਾਣਾ ਰਿਸ਼ਤੇਦਾਰ ਆ ਗਿਆ, ਚੱਲ ਇੱਧਰ ਪਾ ਦਈਏ, ਪਿੰਡ ਦੀ ਲਾਗਤਬਾਜੀ ਹੋ ਗਈ, ਨਹੀਂ ਐਤਕੀ ਇਹ ਐ ਨੂੰ ਤੁਰਿਆ, ਐਤਕੀ ਕੋਈ ਗੱਲ ਨਹੀਂ, ਤੈਨੂੰ ਤੇ ਹਰਾਵਾਂਗੇ। ਉਹ ਸਰਪੰਚ ਨੂੰ, ਮੈਂਬਰ ਨੂੰ ਹਰਾਉਂਦਿਆਂ ਹਰਾਉਂਦਿਆਂ ਮੇਰਾ ਮੇਰਾ ਕੁੰਡਾ ਕਰ ਦਿੰਦੇ ਆ। ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਇਹ ਕਿਤੇ ਮੇਰਾ ਨਾ ਕਿਤੇ ਕੁੰਡਾ ਕਰ ਦਿਓ। ਇਹ ਆਪਾਂ ਕੰਮਾਂ ਕਰਕੇ, ਸਰਕਾਰ ਦੀਆਂ ਨੀਤੀਆਂ ਕਰਕੇ ਇਹ ਵੋਟ ਜਿਹੜੀ ਆਪਾਂ ਇਹ ਪਾਉਣੀ ਆ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇੱਕ ਪਰਸੈਂਟ ਕਿਸੇ ਕਿਸਮ ਦੀ ਕਸਰ ਨਹੀਂ ਰਹਿਣ ਦਿਆਂਗੇ। ਅੱਜ ਹਵੇਲੀ ਵਾਲਿਆਂ ਨਾਲ ਵੀ ਵਾਅਦਾ ਕਰਕੇ ਚੱਲਿਆ, ਪਰਵਾਹ ਨਾ ਕਰਿਓ। ਤੁਸੀਂ ਸੜਕਾਂ ਦੀ ਗੱਲ ਕਰਦੇ ਜੇ, ਮੈਨੂੰ ਤਰੀਕਾ ਆਉਂਦਾ ਸੜਕਾਂ ਪਾਉਣ ਦਾ ਵੀ ਤਰੀਕਾ ਆਉਂਦਾ ਮੈਨੂੰ। ਤੁਸੀਂ ਸੋ ਇਸ ਕਰਕੇ ਤੁਸੀਂ ਤੇ ਅੱਗੇ ਪਰਤਾਇਆ ਕੰਮ, ਸੋ ਇਸ ਕਰਕੇ ਕੋਈ ਕਸਰ ਨਹੀਂ ਰਹਿਣ ਦਿੰਦੇ। ਤੁਹਾਡਾ ਸਾਰਿਆਂ ਦਾ, ਭਰਾਵਾਂ ਦਾ, ਮੇਰੇ ਜਿੰਨੇ ਵੀ ਤੁਸੀਂ ਅਜ਼ੀਜ਼ ਬੈਠੇ ਜੇ, ਤੁਹਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਵੀ ਹਰਮੀਤ ਸਿੰਘ ਨੇ ਨਾ ਇੱਕ ਦੀਵਾਨੀ ਦਾ ਰਵਾਦਾਰ ਰਿਹਾ ਆ ਤੇ ਨਾ ਇੱਕ ਦੀਵਾਨੀ ਦਾ ਰਵਾਦਾਰ ਰਹਿਣਾ। ਸਾਫ ਸੁਥਰਾ ਕੰਮ ਕਰਨਾ। ਜੇ ਸਿਆਸੀ ਜੀਵਨ ਅੱਜ ਤੱਕ ਹਰਮੀਤ ਸਿੰਘ ਨੇ ਤਿੰਨ ਵਾਰੀ ਐਮਐਲਏ ਰਹਿ ਲਿਆ ਹੋਵੇ, ਦੋ ਵਾਰੀ ਵਜ਼ੀਰ ਰਹਿ ਰਹਿ ਲਿਆ ਹੋਵੇ ਤੇ ਕੋਈ ਲਾਲਚ ਨਹੀਂਗਾ। ਕੰਮ ਕਰਨ ਦਾ ਸ਼ੌਂਕ ਆ, ਕੰਮ ਕਰਨੇ ਆ ਔਰ ਜਿੰਨੀ ਵੱਧ ਵੋਟ ਨਾਲ ਆਪਾਂ ਜਿੱਤਾਂਗੇ, ਉਨੀ ਕਾਮਯਾਬੀ ਆਪਾਂ ਨੂੰ ਉੱਤੇ ਵੀ ਮਿਲੂ।